ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਮੌਜੂਦ ਨੇ। ਡੱਲੇਵਾਲ ਸਾਹਿਬ, ਅੱਜ ਮੀਟਿੰਗ ਹੋਈ ਹੈ, ਕੀ ਕੁਝ ਫੈਸਲਾ ਹੋਇਆ?
ਨਹੀਂ, ਇਹ ਮੀਟਿੰਗ ਮੈਂ ਫਿਰ ਇੱਕ ਬੇਨਤੀ ਕਰਾਂ, ਇਹ ਮੀਟਿੰਗ ਕੇਵਲ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਸੀ।
ਜੀ।
ਪ੍ਰਸ਼ਾਸਨਿਕ ਅਧਿਕਾਰੀਆਂ ਦਾ ਸਿਰਫ ਇੰਨਾ ਹੀ ਕੰਮ ਸੀਗਾ ਕਿ ਤੁਹਾਨੂੰ ਅਸੀਂ ਮੀਟਿੰਗ ਅਰੇਂਜ ਕਰਵਾ ਕੇ ਦਿੰਦੇ ਹਾਂ, ਆਓ। ਸਰਕਾਰ ਨੇ ਮੀਟਿੰਗ ਸਾਨੂੰ ਕਿਹਾ, ਉਧਰੋਂ ਉਹਨਾਂ ਦੀ ਮੀਟਿੰਗ ਆ ਗਈ ਹੈ, ਸੱਦਾ ਆ ਗਿਆ ਸਾਨੂੰ ਕਿ ਕੱਲ ਨੂੰ ਸ਼ਾਮ ਨੂੰ 5 ਵਜੇ ਮੀਟਿੰਗ ਸਾਡੀ ਚੰਡੀਗੜ੍ਹ ਉਸੇ ਥਾਂ ਤੇ ਹੋਣੀ ਜਿੱਥੇ ਪਹਿਲਾਂ ਹੋਈ ਹੈ।
ਠੀਕ ਹੈ।
ਔਰ ਦੂਜੀ ਜਿਹੜੀ ਗੱਲ ਅਗਲੀ ਉਹ ਇਹ ਹੈ ਕਿ ਦੇਖੋ, ਮੀਟਿੰਗ ਦਾ ਸੱਦਾ ਆਉਣਾ ਓਨਾ ਮਾਇਨਾ ਨਹੀਂ ਰੱਖਦਾ ਜਿੰਨਾ ਹਾਲਾਤਾਂ ਨੂੰ ਕੰਟਰੋਲ ਕਰਨਾ ਰੱਖਦਾ ਹੈ। ਉਹਦੇ ਲਈ ਸਾਡਾ ਪ੍ਰਸ਼ਾਸਨ ਨਾਲ ਲਗਾਤਾਰ ਚਰਚਾ ਹੋਈ ਹੈ ਕਿ ਇਹਨੂੰ ਜਿਹੜਾ ਉੱਥੇ ਅੱਜ ਦੂਜੀ ਸਟੇਟ ਵੱਲੋਂ ਸ਼ੈਲਿੰਗ ਕੀਤੀ ਜਾ ਰਹੀ ਹੈ, ਲੋਕਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਹੈ, ਉਹਨੂੰ ਕੰਟਰੋਲ ਕਰੋ। ਔਰ ਉਹ ਲਗਾਤਾਰ ਅਧਿਕਾਰੀ ਉਹਨਾਂ ਨਾਲ ਟੱਚ 'ਚ ਨੇ, ਗੱਲਬਾਤ ਕਰ ਰਹੇ ਨੇ ਔਰ ਉਹਦੇ ਸੰਬੰਧ 'ਚ ਮਿਹਨਤ ਵੀ ਕਰ ਰਹੇ ਨੇ। ਕਦੇ ਮੈਨੂੰ ਹੁਣ ਫਿਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਤੁਸੀਂ ਆਪਣੇ ਵਾਲੇ ਪਾਸੋਂ ਯੂਥ ਨੂੰ ਕੰਟਰੋਲ ਕਰੋ, ਪਰ ਅਸੀਂ ਉਧਰਲੇ ਪਾਸੇ ਕੁਝ ਵੀ ਕਰੀਏ ਇਹਨੂੰ ਕੰਟਰੋਲ ਕਰਦੇ ਹਾਂ।
ਸੈਂਟਰ ਤੋਂ ਤੁਹਾਨੂੰ ਕਿਸੇ ਦਾ ਫੋਨ ਆਇਆ ਮੰਤਰੀ ਦਾ ਕਿ ਜਾਂ ਚਿੱਠੀ ਰਾਹੀਂ ਸੁਨੇਹਾ ਭੇਜਿਆ ਜਾਂ ਅਧਿਕਾਰੀਆਂ ਨੇ ਸੁਨੇਹਾ ਲਾਇਆ ਤੁਹਾਡੇ ਤੱਕ?
ਨਹੀਂ, ਪਹਿਲਾਂ ਸਾਨੂੰ ਅਧਿਕਾਰੀਆਂ ਦਾ ਸੁਨੇਹਾ ਲੱਗਿਆ, ਉਸ ਤੋਂ ਬਾਅਦ ਅਧਿਕਾਰੀਆਂ ਦੇ ਸੁਨੇਹੇ ਤੋਂ ਬਾਅਦ ਅੱਜ ਸਾਡੀ ਮੀਟਿੰਗ ਹੋਈ ਅਧਿਕਾਰੀਆਂ ਨਾਲ। ਹੁਣ ਅਧਿਕਾਰੀਆਂ ਨੇ ਸਾਨੂੰ ਮਤਲਬ ਜਦੋਂ ਅਸੀਂ ਕਿਹਾ ਕਿ ਜਦੋਂ ਚਿਰ ਮਾਹੌਲ ਸਾਜ਼ਗਾਰ ਕਰੋ ਪਹਿਲੇ, ਜਦੋਂ ਉਹਨਾਂ ਨੇ ਮਾਹੌਲ ਸਾਜ਼ਗਾਰ ਕਰਨ ਦਾ ਯਤਨ ਕੀਤਾ ਔਰ ਸਾਨੂੰ ਕਿਹਾ ਵੀ ਅਸੀਂ ਸਾਰਿਆਂ ਨੂੰ ਕਹਿਤਾ ਮਾਹੌਲ ਠੀਕ ਕਰ ਲਿਆ ਗਿਆ ਹੈ, ਉਹਨਾਂ ਹਾਲਾਤਾਂ ਦੇ ਵਿੱਚ ਫਿਰ ਸਾਡੀ ਅਗਲੀ ਗੱਲ ਅਗਾਂਹ ਤੁਰੀ ਹੈ ਔਰ ਉਹਦੇ ਚੋਂ ਇਹ ਨਿਕਲਿਆ ਕਿ ਕੱਲ ਸ਼ਾਮ ਨੂੰ 5 ਵਜੇ ਦੀ ਮੀਟਿੰਗ ਮਿਲੀ ਹੈ।
ਮੀਟਿੰਗ ਉਦਣ ਵੀ ਹੋਈ ਡੱਲੇਵਾਲ ਸਾਹਿਬ, ਕੋਈ ਅੱਗੇ ਵਧਿਆ ਕੇਂਦਰ, ਕੋਈ ਅੱਗੇ ਗੱਲਾਂ ਕਰਨ ਤੇ ਵਿਚਾਰ ਬਣੀ ਹੈ ਤਾਂ ਹੀ ਮੀਟਿੰਗ ਰੱਖੀ ਗਈ ਹੈ?
ਹਾਂ, ਦੇਖੋ, ਸਵਾਲ ਇਹ ਹੈ ਕਿ ਸਾਡਾ ਬਾਰ-ਬਾਰ ਇਹ ਗੱਲ ਸੀਗੀ ਕਿ ਸਰਕਾਰ ਅਗਰ ਕੋਈ ਪੋਜ਼ਿਟਿਵ ਅੱਗੇ ਕਦਮ ਵਧਾਉਂਦੀ ਹੈ ਫਿਰ ਹੀ ਮੀਟਿੰਗਾਂ ਦਾ ਫਾਇਦਾ ਹੈ। ਲੇਕਿਨ ਇਹ ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਹ ਆਇਆ ਕਿ ਇਹਨਾਂ ਨੂੰ ਕੀ ਸੰਕੇਤ ਆ ਇਹ ਦੱਸ ਸਕਦੇ ਨੇ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਲੇਕਿਨ ਇਹ ਸੀ ਕਿ ਅਗਰ ਸਰਕਾਰ ਦੇ ਅੰਦਰ ਪੋਜ਼ਿਟਿਵਿਟੀ ਨਾ ਹੁੰਦੀ, ਅਗਾਂਹ ਨਾ ਵਧਣਾ ਹੁੰਦਾ ਤਾਂ ਮੀਟਿੰਗ ਨਹੀਂ ਸੀ ਹੋਣੀ।
ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਕੀ ਵਿਚਾਰ ਕੀਤਾ ਤੁਸੀਂ? ਉਹ ਮੰਗ ਰੱਖੀ ਜਾਏਗੀ ਡੈਫੀਨੇਟਲੀ?
ਨਹੀਂ, ਉਹ ਦੇਖੋ, ਇਹ ਮੰਗਾਂ ਛੱਡਣ ਵਾਲੀਆਂ ਹੈ ਨਹੀਂ ਗੀਆਂ, ਇਹ ਮੰਗਾਂ ਹੈਗੀਆਂ ਨੇ, ਇਹ ਮੰਗਾਂ ਜਾਰੀ ਰਹਿਣਗੀਆਂ।
ਹਾਂ ਹਾਂ
ਇਹ ਤਾਂ ਅੱਜ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਹੈ, ਮੀਟਿੰਗ ਤੈਅ ਹੋਈ ਹੈ, ਅੱਗੇ ਦੀਆਂ ਵੀ ਕੀ ਕੀ ਮੰਗਾਂ ਨੇ ਉਹ ਤਾਂ ਸਾਰੀਆਂ ਸਾਡੀਆਂ ਐਜ it is Pandher ਸਾਹਿਬ ਪਹਿਲਾਂ ਦੱਸ ਗਏ ਨੇ।
ਹਾਂ ਹਾਂ। ਦਿੱਲੀ ਕੂਚ ਦਾ ਫੈਸਲਾ ਫਿਰ ਕੱਲ 5 ਵਜੇ ਤੱਕ ਰੋਕਿਆ ਜਾਏਗਾ?
ਹਾਂ, ਇਹ ਦੇਖੋ, ਜਦੋਂ ਮੀਟਿੰਗ ਦਾ ਸਿਲਸਿਲਾ ਸ਼ੁਰੂ ਹੋ ਗਿਆ, ਮੀਟਿੰਗ ਸੱਦ ਲਈ, ਫਿਰ ਮੈਨੂੰ ਲੱਗਦਾ ਕਿਸੇ ਵੀ ਤਰੀਕੇ ਦੇ ਨਾਲ ਇਹ ਕਰਨਾ ਠੀਕ ਨਹੀਂ ਹੁੰਦਾ।
ਹਾਂ। ਰਵੱਈਆ ਕਿਵੇਂ ਦਾ ਲੱਗ ਰਿਹਾ ਕੇਂਦਰ ਦਾ, ਤੁਹਾਨੂੰ ਕੀ ਨਜ਼ਰ ਆ ਰਿਹਾ?
ਕੇਂਦਰ ਦਾ ਰਵੱਈਆ, ਜਿਸ ਤਰ੍ਹਾਂ ਦੇ ਹਾਲਾਤ ਨੇ ਉਸ ਤਰ੍ਹਾਂ ਦੇ ਹਾਲਾਤ ਇਹ ਹੈ ਕਿ ਕੇਂਦਰ ਸਾਨੂੰ ਝੂਠੇ ਕਰਕੇ ਪ੍ਰੈਸ ਦੇ ਸਾਹਮਣੇ ਕਹਿਣਾ ਚਾਹੁੰਦਾ ਹੈ ਕਿ ਕਿਸਾਨ ਸਾਡੀ ਗੱਲ ਮੰਨ ਨਹੀਂ ਰਹੇ।
ਹਾਂ।
ਅਸੀਂ ਚਾਹੁੰਦੇ ਕਿ ਆਓ ਫਿਰ ਟੇਬਲ ਤੇ, ਅਸੀਂ ਫੇਰ ਆਉਣੇ ਆ ਟੇਬਲ ਤੇ। ਹਾਂ, ਲੈ ਕੇ ਆਓ, ਕੀ ਲੈ ਕੇ ਆਉਣੇ ਆ। ਉਹਨਾਂ ਦੇ ਮੰਤਰੀ ਨੇ ਜਿਸ ਤਰੀਕੇ ਦੇ ਨਾਲ ਇੱਥੋਂ ਹਰਿਆਣੇ ਦੇ ਇੱਕ ਮਿਨਿਸਟਰ ਨੇ ਬਿਆਨ ਦਿੱਤਾ ਹੈ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਅਸੀਂ ਮਸਲਿਆਂ ਦਾ ਹੱਲ ਕਰਨ ਲਈ ਵੀ ਤਿਆਰ ਹਾਂ, ਤਾਂ ਉਹਨੂੰ ਅਸੀਂ ਕਿਸੇ ਤਰੀਕੇ ਦੇ ਨਾਲ ਇਹ ਨਹੀਂ ਜਾਣ ਦੇਣਾ ਚਾਹੁੰਦੇ ਕਿ ਉਹ ਕੱਲ ਨੂੰ ਕਹਿਣ ਕਿ ਅਸੀਂ ਤਾਂ ਹੱਲ ਕਰਦੇ ਸੀ, ਇਹਨਾਂ ਨੇ ਸਾਡੀ ਗੱਲ ਮੰਨੀ ਨਹੀਂ।
ਜਿਹੜੇ ਅਥਰੂ ਗੈਸ ਦੇ ਗੋਲੇ ਆ ਰਹੇ ਨੇ, ਉਹਨੂੰ ਲੈ ਕੇ ਕੋਈ ਗੱਲ ਹੋਈ?
ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਲੰਮੀ ਚਰਚਾ ਹੋਈ ਔਰ ਇਹਦੇ ਤੇ ਉਹਨਾਂ ਦੀ ਵਾਰ-ਵਾਰ ਉੱਠ ਕੇ ਉਹਨਾਂ ਨਾਲ ਗੱਲ ਕਰਦੇ ਰਹੇ। ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਹੀ ਸਾਡੀ ਅਗਲੀ ਗੱਲ ਹੋਈ ਹੈ।
ਠੀਕ ਹੈ ਡੱਲੇਵਾਲ ਸਾਹਿਬ, ਧੰਨਵਾਦ। ਤਾਂ ਇਹ ਜਗਜੀਤ ਸਿੰਘ ਡੱਲੇਵਾਲ ਨੇ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਸੀਗੀ, ਤਾਂ ਮੀਟਿੰਗ ਦੇ ਵਿੱਚ ਇਹ ਤੈਅ ਕੀਤਾ ਗਿਆ ਕਿ ਕੱਲ 5 ਵਜੇ ਚੰਡੀਗੜ੍ਹ ਦੇ ਵਿੱਚ ਤਿੰਨ ਕੇਂਦਰੀ ਮੰਤਰੀਆਂ ਦੇ ਨਾਲ ਜਿਹੜੀ ਹੈ ਉਹ ਮੀਟਿੰਗ ਹੋਏਗੀ। ਖੇਤੀਬਾੜੀ ਮੰਤਰੀ ਹੈਗੇ ਨੇ ਅਰਜੁਨ ਮੁੰਡਾ ਔਰ ਪਿਊਸ਼ ਗੋਇਲ ਹੈਗੇ ਨੇ। ਤਾਂ ਇਸ ਤਰੀਕੇ ਦੇ ਨਾਲ ਤਿੰਨ ਮੰਤਰੀਆਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਕੱਲ 5 ਵਜੇ ਮੀਟਿੰਗ ਰੱਖੀ ਗਈ ਹੈ। 5 ਵਜੇ ਤੱਕ ਚੰਡੀਗੜ੍ਹ ਕੂਚ ਦਾ ਜਿਹੜਾ ਉਹ ਫੈਸਲਾ ਉਹਨਾਂ ਤੱਕ ਰੋਕਿਆ ਜਾਏਗਾ, ਉਸ ਤੋਂ ਬਾਅਦ ਜਿਹੜਾ ਅਗਲਾ ਫੈਸਲਾ ਲਿਆ ਜਾਏਗਾ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਸ਼ੰਭੂ।